ਡੀਅਰ ਸਟੂਡੈਂਟ, ਸਵਾਗਤ ਹੈ ਤੁਹਾਡਾ ਪੋਲੀਟੀਕਲ ਸਾਇੰਸ ਪਲੱਸ 1 ਦੀ ਕਲਾਸ ਦੇ ਵਿੱਚ। ਅੱਜ ਦਾ ਟੌਪਿਕ ਹੈ ਰਾਜਨੀਤੀ ਵਿਗਿਆਨ ਦਾ ਅਰਥ, ਖੇਤਰ, ਮਹੱਤਤਾ। ਵਿਸ਼ਾ ਹੈ ਰਾਜਨੀਤੀ ਵਿਗਿਆਨ, ਯਾਨੀ ਕਿ ਪੋਲੀਟੀਕਲ ਸਾਇੰਸ, ਉਸ ਦਾ ਅਰਥ, ਖੇਤਰ ਤੇ ਮਹੱਤਤਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਤੁਸੀਂ ਪੋਲੀਟੀਕਲ ਸਾਇੰਸ ਸਬਜੈਕਟ ਨੂੰ ਚੁਣਿਆ ਹੈ 10ਵੀਂ ਤੋਂ ਬਾਅਦ 11ਵੀਂ ਦੇ ਵਿੱਚ। ਪੋਲੀਟੀਕਲ ਸਾਇੰਸ ਜਿਹੜਾ ਵਿਸ਼ਾ ਹੈ, ਬਹੁਤ ਹੀ ਮਹੱਤਵਪੂਰਨ ਹੈ। ਹਰ ਇੱਕ ਤਰ੍ਹਾਂ ਦੇ ਐਗਜ਼ਾਮ ਦੇ ਵਿੱਚ, ਜਿਹੜੀ ਸਰਕਾਰੀ ਐਗਜ਼ਾਮ, ਨੌਕਰੀ ਦੀ ਐਗਜ਼ਾਮ ਹੈ, ਉਸ ਦੇ ਵਿੱਚ ਇਸ ਦੇ ਬਾਰੇ ਪੁੱਛਿਆ ਜਾਂਦਾ ਹੈ ਔਰ ਇਸ ਦੇ ਪੁੱਛਣ ਦੀ ਪਰਸੈਂਟੇਜ ਵੀ ਬਹੁਤ ਜ਼ਿਆਦਾ ਹੁੰਦੀ ਹੈ। ਅਲੱਗ-ਅਲੱਗ ਐਗਜ਼ਾਮ 'ਚ ਤਕਰੀਬਨ 10% ਤੋਂ ਲੈ ਕੇ 20% ਤੱਕ ਕੁਐਸਚਨਸ ਪੋਲੀਟੀਕਲ ਸਾਇੰਸ ਤੋਂ ਪੁੱਛੇ ਜਾਂਦੇ ਹਨ ਸਰਕਾਰੀ ਨੌਕਰੀਆਂ ਦੇ ਲਈ, ਤੇ ਇਸ ਲਈ ਬਹੁਤ ਹੀ ਮਹੱਤਵਪੂਰਨ ਹੈ। ਤੇ ਇਸ ਵਿਸ਼ੇ ਨੂੰ ਅਸੀਂ ਪੜ੍ਹਾਂਗੇ ਤੇ ਨਾਲ ਨਾਲ ਇਸ ਦੀ ਮਹੱਤਤਾ ਵੀ ਤੁਹਾਨੂੰ ਦੱਸਦੇ ਰਵਾਂਗੇ। ਇਸ ਚੈਪਟਰ ਦਾ ਉੱਦਾਂ ਵੀ ਪਾਰਟ ਹੈ ਮਹੱਤਤਾ, ਜਿਸ ਦੇ ਵਿੱਚ ਕਲੈਰਿਟੀ ਤੁਹਾਨੂੰ ਹੋ ਜਾਏਗੀ। ਤੇ ਚਲੋ ਸ਼ੁਰੂ ਕਰਦੇ ਹਾਂ। ਇਸ ਚੈਪਟਰ ਨੂੰ ਡਿਟੇਲ ਦੇ ਵਿੱਚ ਪੜ੍ਹਾਂਗੇ। ਜੋ ਟਰਮੀਨੋਲੋਜੀ ਦੀ ਤੁਹਾਨੂੰ ਪ੍ਰੋਬਲਮ ਆਂਦੀ ਹੈ, ਟਰਮਸ ਦੀ, ਕਿਉਂਕਿ ਪੋਲੀਟੀਕਲ ਸਾਇੰਸ ਦੇ ਕੁਝ ਟਰਮਸ ਹੋਣਗੇ, ਕੁਝ ਹੋਰ ਟਰਮਸ ਹੋਣਗੇ, ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸਣਾ ਹੈ। ਤੇ ਇਸ ਵੀਡੀਓ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਪਹਿਲਾ ਪਾਰਟ, ਜਿਸ ਦੇ ਵਿੱਚ ਕਿ ਮੀਨਿੰਗ ਹੈ, ਯਾਨੀ ਕਿ ਅਰਥ ਹੈ, ਉਸ ਨੂੰ ਆਪਾਂ ਕਵਰ ਕਰ ਲਈਏ। ਬਾਕੀ ਅਗਲੇ ਵੀਡੀਓ 'ਚ ਕਰਾਂਗੇ। ਪਹਿਲਾਂ ਇੰਟਰੋਡਕਸ਼ਨ ਪੜ੍ਹਦੇ ਹਾਂ ਤੇ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਹੈ ਰਾਜਨੀਤੀ ਵਿਗਿਆਨ, ਯਾਨੀ ਕਿ ਰਾਜਨੀਤੀ ਸ਼ਾਸਤਰ। ਇਹ ਜਿਹੜਾ ਹੈ ਇੱਕ ਸਮਾਜਿਕ ਵਿਗਿਆਨ ਹੈ। ਕੀ ਹੈ ਰਾਜਨੀਤੀ ਵਿਗਿਆਨ? ਸਮਾਜਿਕ ਵਿਗਿਆਨ ਹੈ। ਇਹ ਸਾਇੰਸ ਵਾਂਗ ਨੈਚੁਰਲ ਵਿਗਿਆਨ ਨਹੀਂ ਹੈ, ਸਮਾਜਿਕ ਵਿਗਿਆਨ ਹੈ। ਸਮਾਜ ਨੂੰ ਅਸੀਂ ਪੜ੍ਹਦੇ ਹਾਂ, ਇਹਦੇ 'ਚ ਸਮਾਜ ਦੇ ਇੱਕ ਆਸਪੈਕਟ ਜਿਹੜਾ ਕਿ ਰਾਜਨੀਤੀ ਨਾਲ ਸੰਬੰਧ ਹੈ, ਉਸ ਨੂੰ ਪੜ੍ਹਦੇ ਹਾਂ। ਤੇ ਰਾਜਨੀਤੀ ਵਿਗਿਆਨ ਕੀ ਹੈ? ਇੱਕ ਵਿਸ਼ਾ ਹੈ। ਕਿਹਦਾ ਵਿਸ਼ਾ ਹੈ? ਸਮਾਜ ਦਾ ਵਿਸ਼ਾ ਹੈ, ਸਮਾਜ ਨਾਲ ਸੰਬੰਧਿਤ ਹੈ। ਸਮਾਜਿਕ ਵਿਗਿਆਨ ਕਿਹੜੇ ਕਿਹੜੇ ਵਿਗਿਆਨ ਹੈਗੇ? ਇੱਕ ਤਾਂ ਰਾਜਨੀਤੀ ਸ਼ਾਸਤਰ ਸਮਾਜਿਕ ਵਿਗਿਆਨ ਹੈ, ਭੂਗੋਲ ਹੈ, ਇਤਿਹਾਸ ਹੈ, ਅਰਥ ਸ਼ਾਸਤਰ ਹੈ, ਸੋਸ਼ੀਓਲੋਜੀ ਹੈ, ਫਿਲਾਸਫੀ ਹੈ, ਐਂਥਰੋਪੋਲੋਜੀ ਹੈ। ਇਦਾਂ ਦੇ ਸਬਜੈਕਟਸ ਜਿਹੜੇ ਕਿ ਸਮਾਜਿਕ ਕਿਰਿਆਵਾਂ ਨਾਲ ਸੰਬੰਧਿਤ ਹੁੰਦੇ ਨੇ, ਜਿਹੜੇ ਕਿ ਵਿਅਕਤੀ ਦੇ ਕਿਰਿਆਵਾਂ ਨਾਲ ਸੰਬੰਧਿਤ ਹੁੰਦੇ ਨੇ, ਜਿਸ ਦੇ ਵਿੱਚ ਵਿਅਕਤੀ ਐਕਸ਼ਨ ਲੈਂਦਾ ਹੈ ਤੇ ਉਹਦਾ ਕੀ ਅਸਰ ਹੁੰਦਾ ਹੈ, ਉਹਦੇ ਕੀ ਕਨਸੀਕੁਐਂਸਿਸ ਹੁੰਦੇ ਨੇ, ਉਹਦੇ ਨਾਲ ਸੰਬੰਧਿਤ ਹੁੰਦਾ ਹੈ, ਉਸ ਨੂੰ ਆਪਾਂ ਸਮਾਜਿਕ ਵਿਗਿਆਨ ਕਹਿੰਦੇ ਆ। ਔਰ ਰਾਜਨੀਤੀ ਸ਼ਾਸਤਰ ਜਿਹੜਾ ਹੈ, ਵਨ ਆਫ ਦਾ ਸਮਾਜਿਕ ਵਿਗਿਆਨ ਹੈ। ਠੀਕ ਹੈ। ਤੇ ਰਾਜਨੀਤੀ ਵਿਗਿਆਨ ਕੀ ਹੈ? ਸਮਾਜਿਕ ਵਿਗਿਆਨ ਹੈ। ਸਮਾਜਿਕ ਵਿਗਿਆਨ ਦੇ ਜਿਹੜੇ ਭੂਗੋਲ ਤੁਸੀਂ ਪੜ੍ਹਿਆ ਹੋਣਾ 10ਵੀਂ ਚ, ਇਤਿਹਾਸ ਵੀ, ਅਰਥ ਸ਼ਾਸਤਰ ਵੀ ਪੜ੍ਹਿਆ ਹੋਣਾ 10ਵੀਂ ਚ। ਇਸ ਨੂੰ ਨਾਗਰਿਕ ਸ਼ਾਸਤਰ ਕਿਹਾ ਜਾਂਦਾ ਹੈ। ਇਸ ਤੋਂ ਇਲਾਵਾ ਹੋਰ ਕੀ ਪੜ੍ਹਿਆ ਤੁਸੀਂ? ਇਤਿਹਾਸ, ਅਰਥਸ਼ਾਸਤਰ, ਭੂਗੋਲ ਤੋਂ ਇਲਾਵਾ ਸਮਾਜਿਕ ਵਿਗਿਆਨ ਪੜ੍ਹਿਆ। ਇਹ ਚਾਰ ਵਿਸ਼ਾ ਜਿਹੜਾ ਹੈ ਉਹ SST ਦੇ ਵਿੱਚ ਸ਼ਾਮਿਲ ਹੁੰਦਾ। ਉਹਨਾਂ ਵਿੱਚੋਂ ਹੀ ਇੱਕ ਵਿਸ਼ਾ ਹੈ ਜਿਹੜਾ ਕਿ ਮੇਨ ਸਬਜੈਕਟ ਬਣ ਜਾਂਦਾ ਹੈ 10ਵੀਂ ਤੋਂ ਬਾਅਦ। ਜਿਵੇਂ ਕਿ 10ਵੀਂ ਤੋਂ ਬਾਅਦ ਭੂਗੋਲ ਵੀ ਅਲੱਗ ਵਿਸ਼ਾ ਹੈ, ਇਤਿਹਾਸ ਵੀ ਅਲੱਗ ਵਿਸ਼ਾ ਹੈ, ਅਰਥਸ਼ਾਸਤਰ ਵੀ ਅਲੱਗ ਵਿਸ਼ਾ ਹੈ ਤੇ ਰਾਜਨੀਤੀ ਵਿਗਿਆਨ ਵੀ ਅਲੱਗ ਵਿਸ਼ਾ ਹੈ। ਤੇ ਇਹ ਰਾਜਨੀਤੀ ਵਿਗਿਆਨ ਹੈ ਜੋ ਕਿ ਆਪਾਂ 10ਵੀਂ 'ਚ ਜਿਸ ਨੂੰ ਸਿਵਿਕਸ ਕਹਿੰਦੇ ਹਾਂ ਜਾਂ ਸਮਾਜ ਸ਼ਾਸਤਰ ਕਹਿੰਦੇ ਹਾਂ। ਚਲਿਏ ਇਸ ਨੂੰ ਅੱਗੇ ਪੜ੍ਹਦੇ ਹਾਂ। ਹੋਪਫੁਲੀ ਇਹ ਤੁਹਾਨੂੰ ਪਤਾ ਲੱਗ ਗਿਆ ਕਿ ਰਾਜਨੀਤੀ ਵਿਗਿਆਨ ਇੱਕ ਸਮਾਜਿਕ ਵਿਗਿਆਨ ਹੈ ਔਰ ਇਹ SST ਵਿਸ਼ਾ ਜਿਹੜਾ ਆਪਾਂ ਪੜ੍ਹਿਆ 10ਵੀਂ ਤੱਕ, ਉਸ ਦਾ ਹੀ ਅੰਗ ਹੈ ਜਿਹੜਾ ਕਿ ਹੁਣ ਮੁੱਖ ਵਿਸ਼ੇ ਦੇ ਰੂਪ ਵਿੱਚ ਤੁਹਾਨੂੰ ਪੜ੍ਹਾਇਆ ਜਾ ਰਿਹਾ। ਠੀਕ ਹੈ, ਇਹ ਮੁੱਖ ਵਿਸ਼ਾ ਹੈ ਜੋ ਮਨੁੱਖ ਨੂੰ ਉਸਦੇ ਸਮਾਜਿਕ ਦਾਇਰੇ ਵਿੱਚ ਸੱਭਿਅਕ ਅਤੇ ਅਨੁਸ਼ਾਸਨਿਕ ਤਰੀਕੇ ਨਾਲ ਵਿਚਰਨ ਲਈ ਪ੍ਰੇਰਦਾ ਹੈ। ਕੀ ਕਰਦਾ ਮਨੁੱਖ ਨੂੰ? ਸਮਾਜਿਕ ਦਾਇਰੇ ਵਿੱਚ, ਸੁਸਾਇਟੀ ਵਿੱਚ ਰਹਿੰਦੇ ਹੋਏ ਇੱਕ ਕਲਚਰਡ ਆਦਮੀ ਦੇ ਵਾਂਗ, ਮਤਲਬ ਇੱਕ ਆਦਮੀ ਜਿਹੜਾ ਸੱਭਿਅਕ ਹੈ, ਮਤਲਬ ਸੱਭਿਅ ਬੰਦਾ, ਉਸ ਨੂੰ ਕਿਵੇਂ ਸਮਾਜ ਵਿੱਚ ਰਹਿਣਾ ਹੈ ਉਹ ਸਿਖਾਉਂਦਾ ਹੈ। ਕਿਵੇਂ ਰਹਿਣਾ? ਇੱਕ ਅਨੁਸ਼ਾਸਨ ਦੇ ਨਾਲ, ਅਨੁਸ਼ਾਸਨਿਕ ਤਰੀਕੇ ਨਾਲ ਰਹਿਣਾ ਹੈ, ਵਿਚਰਨਾ, ਦੂਸਰਿਆਂ ਨਾਲ ਮਿਲਣਾ ਗਿਲਣਾ ਹੈ, ਰਾਈਟ। ਤੇ ਇਹ ਰਾਜਨੀਤੀ ਸ਼ਾਸਤਰ ਆਪਾਂ ਨੂੰ ਇਹ ਸਿਖਾਉਂਦਾ ਹੈ ਕਿ ਸਮਾਜ ਦੇ ਵਿੱਚ ਸੱਭਿਅ ਤਰੀਕੇ ਨਾਲ, ਅਨੁਸ਼ਾਸਨਿਕ ਤਰੀਕੇ ਨਾਲ ਕਿਵੇਂ ਵਿਚਰਨਾ, ਕਿਵੇਂ ਰਹਿਣਾ ਹੈ, ਉਹ ਸਾਨੂੰ ਇਹ ਸਿੱਖਿਆ ਦਿੰਦਾ ਹੈ। ਇਸ ਤੋਂ ਇਲਾਵਾ ਅੱਗੇ ਵਧਦੇ ਹਾਂ। ਰਾਜਨੀਤੀ ਵਿਗਿਆਨ ਜਾਂ ਰਾਜਨੀਤੀ ਸ਼ਾਸਤਰ ਦੇ ਜਨਮਦਾਤਾ ਅਰਸਤੂ ਦੇ ਅਨੁਸਾਰ, ਹੁਣ ਜਨਮਦਾਤਾ ਕੌਣ ਹੈ ਇਸ ਵਿਸ਼ੇ ਦਾ, ਇਹਦੇ ਵਿੱਚ ਇਹ ਦੱਸਿਆ ਗਿਆ ਹੈ ਅਰਸਤੂ ਹੈ, ਅਰਿਸਟੋਟਲ ਇਹਨਾਂ ਨੂੰ ਇੰਗਲਿਸ਼ 'ਚ ਕਿਹਾ ਜਾਂਦਾ ਹੈ। He is known as the father of political science. ਉਹਨਾਂ ਦੇ ਅਨੁਸਾਰ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ। ਅਰਸਤੂ ਕੀ ਕਹਿੰਦੇ ਨੇ ਕਿ ਮਨੁੱਖ ਜਿਹੜਾ ਹੈ ਇੱਕ ਸਮਾਜਿਕ ਪ੍ਰਾਣੀ ਹੈ ਜੋ ਕਿ ਸਮਾਜ ਵਿੱਚ ਰਹਿੰਦਾ ਹੈ, ਸਮਾਜ ਤੋਂ ਬਾਹਰ ਨਹੀਂ ਰਹਿ ਸਕਦਾ। ਜੰਗਲ ਦੇ ਵਿੱਚ ਰਹੇਗਾ, ਇਕੱਲਾ ਕਿਵੇਂ ਰਹੇਗਾ? ਉਸਦੇ ਬਹੁਤ ਸਾਰੀ ਜ਼ਰੂਰਤਾਂ ਹਨ, ਲੋੜਾਂ ਹਨ, ਹੈ ਨਾ। ਤੇ ਉਹ ਆਪਣੀ ਲੋੜਾਂ ਦੀ ਪੂਰਤੀ ਲਈ ਮਨੁੱਖ ਜਿਹੜਾ ਹੈ ਇੱਕ ਦੂਸਰੇ ਨਾਲ ਜੁੜਿਆ ਹੁੰਦਾ, ਦੂਸਰੇ ਮਨੁੱਖ ਦੇ ਪ੍ਰਤੀ ਭਾਵਨਾਤਮਕ ਸਾਂਝ ਵੀ ਰੱਖਦਾ ਹੈ ਔਰ ਸਾਂਝ ਰੱਖਣ ਕਰਕੇ ਸਮਾਜ ਤੋਂ ਬਿਨਾਂ ਉਹ ਰਹਿ ਨਹੀਂ ਸਕਦਾ। ਲੋੜਾਂ ਦੀ ਪੂਰਤੀ ਲਈ ਔਰ ਭਾਵਨਾਤਮਕ ਲੋੜਾਂ ਦੀ ਪੂਰਤੀ ਲਈ ਵੀ ਉਸਨੂੰ ਸਮਾਜ ਦੇ ਵਿੱਚ ਹੀ ਰਹਿਣਾ ਪੈਂਦਾ ਹੈ। ਜਿਹੜਾ ਬੰਦਾ ਸਮਾਜ ਵਿੱਚ ਨਹੀਂ ਰਹਿੰਦਾ ਹੈ, ਜਾਂ ਤਾਂ ਉਹ ਸ਼ੈਤਾਨ ਹੈ ਜਾਂ ਉਹ ਭਗਵਾਨ ਹੈ ਜਾਂ ਫਿਰ ਉਹ ਸੰਤ ਹੈ, ਭਗਵਾਨ ਜੇ ਆਪਾਂ ਨਹੀਂ ਕਵਾਂਗੇ ਤੇ। ਇਸ ਲਈ ਅਰਸਤੂ ਕਹਿੰਦੇ ਹਨ ਕਿ ਮਨੁੱਖ ਆਪਣੀ ਜ਼ਰੂਰਤਾਂ ਦੀ ਪੂਰਤੀ ਲਈ ਸਮਾਜ ਵਿੱਚ ਰਹਿੰਦਾ ਹੈ। ਔਰ ਅੱਗੇ ਪੜ੍ਹਦੇ ਹਾਂ ਆਪਾਂ। ਹੋਪਫੁਲੀ ਇੱਥੇ ਤੱਕ ਤੁਹਾਨੂੰ ਇੰਟਰੋਡਕਸ਼ਨ ਮਿਲ ਰਿਹਾ ਹੈ ਕਿ ਵੀ ਇਹ ਵਿਸ਼ਾ ਕਿਸ ਚੀਜ਼ ਨਾਲ ਸੰਬੰਧਿਤ ਹੈ। ਤੇ ਮਨੁੱਖ ਨੇ ਮੁੱਢ ਤੋਂ ਹੀ ਸੁਰੱਖਿਆ ਅਤੇ ਚੰਗੀ ਜੀਵਨ ਪ੍ਰਬੰਧ ਦੀ ਆਸ ਕਰਦਿਆਂ ਸਮਾਜ ਵਿੱਚ ਰਹਿਣ ਨੂੰ ਹੀ ਚੁਣਿਆ। ਕਾਹਦੇ ਲਈ ਮਨੁੱਖ ਨੇ ਸਮਾਜ ਨੂੰ ਚੁਣਿਆ? ਇੱਕ ਗਰੁੱਪ 'ਚ ਰਵਾਂਗੇ ਤੇ ਸੁਰੱਖਿਅਤ ਰਵਾਂਗੇ। ਪਹਿਲਾਂ ਲੋਕੀ ਜੰਗਲਾਂ 'ਚ ਰਹਿੰਦੇ ਸੀਗੇ, ਆਦਿ ਮਾਨਵ ਹੁੰਦੇ ਸੀਗੇ, ਇਕੱਠੇ ਰਹਿੰਦੇ ਸੀਗੇ ਤੇ ਉਹਨਾਂ ਤੋਂ ਕੋਈ ਜਾਨਵਰ ਹਮਲਾ ਨਹੀਂ ਕਰ ਪਾਉਂਦਾ ਸੀਗਾ, ਉਹ ਭਜਾ ਦਿੰਦੇ ਸੀ ਉਹਨਾਂ ਨੂੰ। ਔਰ ਇਕੱਠੇ ਰਹਿਣ ਨਾਲ ਕੀ ਹੋਏਗਾ? ਜੀਵਨ ਇੱਕ ਦੂਸਰੇ ਦੀ ਹੈਲਪ ਨਾਲ ਗੁਜ਼ਰੇਗੀ, ਇੱਕ ਦੂਸਰੇ ਨਾਲ ਰਵਾਂਗੇ ਤੇ ਵਧੀਆ ਜੀਵਨ ਹੋਏਗਾ। ਤੇ ਵਧੀਆ ਜੀਵਨ ਪ੍ਰਬੰਧ ਦੀ ਆਸ ਕਰਦੇ ਹੋਏ ਸਮਾਜ ਵਿੱਚ ਰਹਿਣਾ ਮਨੁੱਖ ਨੇ ਚੁਣਿਆ, ਕਿਉਂਕਿ ਉਸ ਨੂੰ ਪਤਾ ਲੱਗ ਗਿਆ ਸੀਗਾ ਜੰਗਲਾਂ 'ਚ ਰਹਿੰਦੇ ਹੋਏ ਕਿ ਇਕੱਲਾ ਨਹੀਂ ਰਹਿ ਸਕਦੇ ਹਾਂ। ਜੇ ਇਕੱਲੇ ਰਵਾਂਗੇ ਤੇ ਕੀ ਹੋਏਗਾ? ਪ੍ਰੋਬਲਮਸ ਹੋਏਗੀ ਔਰ ਜਾਨਵਰ ਉਸ ਨੂੰ ਖਾ ਜਾਣਗੇ, ਜਾਂ ਫਿਰ ਕੋਈ ਬਿਮਾਰ ਹੋਏ ਜਾਂ ਕੁਝ ਪ੍ਰੋਬਲਮ ਹੋਈ ਤਾਂ ਕੋਈ ਹੈਲਪ ਕਰਨ ਨੂੰ ਨਹੀਂ ਹੋਏਗਾ। ਇਸ ਲਈ ਮਨੁੱਖ ਨੇ ਕੀ ਚੁਣਿਆ? ਸਮਾਜ ਦੇ ਵਿੱਚ ਰਹਿਣਾ ਚੁਣਿਆ। ਉਹ ਆਪਣੀਆਂ ਆਰਥਿਕ, ਸਮਾਜਿਕ ਤੇ ਸੱਭਿਆਚਾਰਕ ਜ਼ਰੂਰਤਾਂ ਲਈ, ਹਰ ਤਰ੍ਹਾਂ ਦੀਆਂ ਲੋੜਾਂ ਲਈ ਸਮਾਜ ਤੇ ਨਿਰਭਰ ਹੈ ਮਨੁੱਖ। ਅਸੀਂ ਸਮਾਜ ਤੇ ਨਿਰਭਰ ਹੈਗੇ ਨਾ, ਇੱਕ ਦੂਸਰੇ ਤੇ ਨਿਰਭਰ ਹੁੰਦੇ ਹਾਂ। ਮਨੁੱਖ ਸਮਾਜ ਵਿੱਚ ਰਲ ਮਿਲ ਕੇ ਰਹਿਣ ਤੇ ਸਹਿਯੋਗ ਦੇ ਨਾਲ ਨਾਲ ਝਗੜੇ ਦੀ ਸੰਭਾਵਨਾ ਵੀ ਹੁੰਦੀ ਹੈ, ਹੈ ਨਾ? ਜਦੋਂ ਮਨੁੱਖ ਇੱਕ ਜਗ੍ਹਾ ਰਹਿੰਦੇ ਹਨ ਤੇ ਉਹਨਾਂ ਦੇ ਵਿੱਚ ਆਪਸ 'ਚ ਕਿਸੇ ਗੱਲ ਨੂੰ ਲੈ ਕੇ ਮਨਮੁਟਾਵ, ਭੇਦ ਤੇ ਝਗੜੇ ਦੀ ਸੰਭਾਵਨਾ ਹੁੰਦੀ ਹੈ। ਤੇ ਇਸ ਤੋਂ ਇਲਾਵਾ ਝਗੜੇ ਦੀ ਸੰਭਾਵਨਾ, ਵਸਤੂਆਂ ਦੀ ਵੰਡ ਸੰਬੰਧੀ, ਸਮਾਜਿਕ ਰੁਤਬੇ ਸੰਬੰਧੀ ਰੌਲਾ ਰੱਪਾ ਹੋਣਾ ਆਮ ਗੱਲ ਹੈ। ਤੇ ਜਦੋਂ ਇਹ ਗੱਲਾਂ ਹੁੰਦੀਆਂ ਤਾਂ ਉਦੋਂ ਫਿਰ ਰੂਲ ਰੈਗੂਲੇਸ਼ਨ ਆਂਦਾ ਹੈ ਤੇ ਸਮਾਜ 'ਚ ਵਿਚਰਨ ਦਾ ਤਰੀਕਾ, ਅਨੁਸ਼ਾਸਨ, ਸੱਭਿਆਚਾਰ, ਸੱਭਿਅਕ, ਸੱਭਿਅ ਹੋ ਕੇ, ਸ਼ਲੀਨ ਹੋ ਕੇ ਅੱਛੇ ਤਰੀਕੇ ਨਾਲ ਕਿਵੇਂ ਰਹਿਣਾ ਸਮਾਜ 'ਚ, ਉਹ ਗੱਲ ਵੀ ਆਉਂਦੀ ਹੈ। ਤੇ ਉਹ ਚੀਜ਼ਾਂ ਕੌਣ ਸਿਖਾਉਂਦਾ ਆਪਾਂ ਨੂੰ? ਰਾਜਨੀਤੀ ਸ਼ਾਸਤਰ ਸਿਖਾਉਂਦਾ। ਚਲੋ, ਹੋਪਫੁਲੀ ਇੱਥੇ ਤੱਕ ਤੁਹਾਨੂੰ ਸਮਝ ਲੱਗੀ। ਅੱਗੇ ਵਧਦੇ ਹਾਂ। ਅਰਸਤੂ, ਅਰਸਤੂ ਜੋ ਕਿ ਪਲੈਟੋ ਦੇ ਵਿਦਿਆਰਥੀ ਸਨ। ਪਲੈਟੋ ਅਰਸਤੂ ਦੇ ਗੁਰੂ ਸਨ। ਅਰਸਤੂ ਪਲੈਟੋ ਦਾ ਵਿਦਿਆਰਥੀ ਅਤੇ ਸਿਕੰਦਰ ਦਾ ਅਧਿਆਪਕ ਸੀ। ਸਿਕੰਦਰ ਮਹਾਨ ਦਾ ਅਧਿਆਪਕ ਕੌਣ ਸੀ? ਅਰਸਤੂ। ਅਰਸਤੂ ਦਾ ਅਧਿਆਪਕ ਕੌਣ ਸੀ? ਪਲੈਟੋ। ਇਹ ਅਰਸਤੂ ਦੀ ਫੋਟੋ ਹੈ, ਤੁਸੀਂ ਦੇਖ ਸਕਦੇ ਹੋ ਅਰਸਤੂ ਦੀ ਪਿਕਚਰ। ਤੇ ਅਰਸਤੂ ਪਲੈਟੋ ਦਾ ਵਿਦਿਆਰਥੀ ਅਤੇ ਸਿਕੰਦਰ ਦਾ ਅਧਿਆਪਕ ਸੀ। ਅਰਸਤੂ ਨੂੰ ਰਾਜਨੀਤੀ ਸ਼ਾਸਤਰ ਦਾ ਪਿਤਾਮਾ ਮੰਨਿਆ ਜਾਂਦਾ ਹੈ। ਉਹਨਾਂ ਨੇ ਕਿਤਾਬ ਲਿਖੀ ਸੀ ਜਿਸ ਦਾ ਨਾਂ ਸੀ ਪੋਲਿਟਿਕਸ। ਇੰਗਲਿਸ਼ 'ਚ ਆਪਾਂ ਲਿਖਾਂਗੇ ਇਸ ਦਾ ਪੋਲਿਟਿਕਸ। ਪੋਲਿਟਿਕਸ। ਉਹਨਾਂ ਨੇ ਕਿਤਾਬ ਲਿਖੀ, ਕੀ ਨਾਂ ਸੀ ਉਸਦਾ? ਪੋਲਿਟਿਕਸ। ਪੋਲਿਟਿਕਸ ਨਾਮਕ ਕਿਤਾਬ ਦੀ ਰਚਨਾ ਕੀਤੀ ਸੀ। ਸਰਕਾਰ ਦੇ ਵੱਖ-ਵੱਖ ਰੂਪਾਂ ਦਾ ਉਹਨਾਂ ਨੇ ਅਧਿਐਨ ਕੀਤਾ ਸੀ, ਵਿਸ਼ਲੇਸ਼ਣ ਕੀਤਾ ਸੀ। ਔਰ ਕਿੰਨੇ ਸਰਕਾਰਾਂ ਦਾ, ਸੰਵਿਧਾਨਕ ਸੰਰਚਨਾਵਾਂ ਦਾ ਅਧਿਐਨ ਕੀਤਾ ਸੀ ਉਹ? 158। ਛੋਟੇ ਛੋਟੇ ਜਿਹੜੇ ਨਗਰ ਰਾਜ ਹੁੰਦੇ ਸੀ ਉਸ ਵੇਲੇ ਯੂਨਾਨ ਦੇ ਵਿੱਚ, ਉੱਦਾਂ ਦੇ 158 ਸਰਕਾਰਾਂ ਦੇ ਸੰਵਿਧਾਨਕ ਅਧਿਐਨ ਕਰਕੇ ਉਸ ਦਾ ਵਿਸ਼ਲੇਸ਼ਣ ਕੀਤਾ ਸੀ ਸਰਕਾਰਾਂ ਦਾ, ਅਤੇ ਇਸ ਲਈ ਉਹਨਾਂ ਨੂੰ ਤੁਲਨਾਤਮਕ ਰਾਜਨੀਤੀ ਦਾ ਵੀ ਪਿਤਾਮਾ ਮੰਨਿਆ ਜਾਂਦਾ ਹੈ। 158 ਤਰ੍ਹਾਂ ਦੇ ਸੰਵਿਧਾਨ ਦਾ ਅਧਿਐਨ ਕੀਤਾ, ਤੁਲਨਾਤਮਕ ਅਧਿਐਨ ਕੀਤਾ, ਵਿਸ਼ਲੇਸ਼ਣ ਕੀਤਾ ਤੇ ਪੋਲਿਟਿਕਸ ਦੇ ਪਿਤਾਮਾ ਤੇ ਮੰਨੇ ਹੀ ਜਾਂਦੇ ਹਨ, ਇਹ ਤੁਲਨਾਤਮਕ ਰਾਜਨੀਤੀ ਦੇ ਵੀ ਪਿਤਾਮਾ ਮੰਨੇ ਜਾਂਦੇ ਹਨ। ਤੇ ਇਹਨਾਂ ਨੇ ਉਹ ਵਿਸ਼ਲੇਸ਼ਣ ਕੀਤਾ ਤੇ ਉਹਨਾਂ ਨੇ ਇੱਕ ਕਿਤਾਬ ਲਿਖੀ ਜਿਸ ਦਾ ਨਾਮ ਉਹਨਾਂ ਨੇ ਪੋਲਿਟਿਕਸ ਰੱਖਿਆ, ਕਿਉਂਕਿ ਉਹ ਪੋਲਿਸ ਦੇ ਪ੍ਰਬੰਧ ਨਾਲ ਸੰਬੰਧਿਤ ਸੀ। POLIS, polis ਮਤਲਬ ਨਗਰ ਰਾਜ ਹੁੰਦਾ ਹੈ, ਸਿਟੀ ਸਟੇਟਸ ਜਿਸ ਨੂੰ ਕਹਿੰਦੇ। ਇਸੇ ਕਰਕੇ ਉਸਨੇ ਇਸ ਦੇ ਨਾਲ ਸੰਬੰਧਿਤ ਸਬਜੈਕਟ ਨੂੰ ਪੋਲਿਟਿਕਸ ਰੱਖਿਆ। ਪੋਲਿਸ ਤੋਂ ਪੋਲੀ ਲਿਆ ਔਰ ਟਿਕਸ ਦਾ ਮਤਲਬ ਹੁੰਦਾ ਅਧਿਐਨ। ICS ਲੱਗਿਆ ਹੁੰਦਾ ਤਾਂ ਉਹ ਸਬਜੈਕਟ ਬਣ ਜਾਂਦਾ। ਜਿਵੇਂ ਮੈਥਮੈਟਿਕਸ, ਫਿਜ਼ਿਕਸ ਜਾਂ ਫਿਰ ਇਕਨੋਮਿਕਸ, ICS ਲੱਗਾ ਹੁੰਦਾ ਨਾ, ਉਹ ਸਬਜੈਕਟ ਹੋ ਜਾਂਦਾ। ਤੇ ਪੋਲਿਸ ਦੇ ਵਿੱਚ ਪੋਲਿਟਿਕਸ ਮਿਲਾ ਕੇ, ਪੋਲਿਟਿਕਸ ਕਰਕੇ ਉਸ ਨੂੰ ਇੱਕ ਵਿਸ਼ਾ ਬਣਾਇਆ। ਇਸ ਲਈ ਇਹਨਾਂ ਨੂੰ ਪੋਲਿਟਿਕਸ ਦਾ ਪਿਤਾਮਾ ਵੀ ਕਿਹਾ ਜਾਂਦਾ ਹੈ, ਤੇ ਯਾਦ ਰੱਖਣਾ ਤੁਸੀਂ। ਤੇ ਇਸ ਪ੍ਰਕਾਰ ਉਹਨਾਂ ਨੇ 158 ਸੰਵਿਧਾਨਕ ਸਟੇਟਾਂ ਦਾ ਅਧਿਐਨ ਕੀਤਾ, ਸਰਕਾਰਾਂ ਦਾ ਅਧਿਐਨ ਕੀਤਾ, ਵਿਸ਼ਲੇਸ਼ਣ ਕੀਤਾ ਤੇ ਪੋਲਿਟਿਕਸ ਲਿਖੀ ਤੇ ਇਸ ਪ੍ਰਕਾਰ ਪੋਲਿਟਿਕਸ ਦੀ ਅਧਿਐਨ ਸ਼ੁਰੂ ਹੋਈ। ਅੱਗੇ ਆਪਾਂ ਵਧਦੇ ਹਾਂ ਇਸ ਦੇ ਵਿੱਚ। ਇਸ ਲਈ ਮਨੁੱਖ ਨੇ ਚੰਗੀ ਜ਼ਿੰਦਗੀ ਦੀ ਆਸ ਵਿੱਚ ਆਪਣੇ ਹੀ ਲਈ ਇੱਕ ਪ੍ਰਬੰਧ ਸਿਰਜਿਆ। ਪ੍ਰਬੰਧ ਮਤਲਬ ਇੱਕ ਮੈਨੇਜਮੈਂਟ ਸਿਰਜਿਆ, ਕਿਸ ਤਰ੍ਹਾਂ ਮੈਨੇਜਮੈਂਟ ਹੋਏਗਾ, ਜਿਸ ਵਿੱਚ ਆਪਸੀ ਝਗੜੇ ਨੂੰ, ਰੌਲੇ ਰੱਪੇ ਨੂੰ, ਵੰਡ ਨੂੰ, ਨਿਰਣੈ ਨੂੰ, ਠੀਕ ਹੈ, ਇਹ ਨਿਰਣੈ ਵੀ ਕੋਈ ਚੀਜ਼ ਲਈ ਲੈਣਾ ਤਾਂ ਕਿਵੇਂ ਲੈਣਾ, ਇਹਦੇ ਲਈ ਇੱਕ ਸ਼ਕਤੀ ਬਣਾਈ ਉਹਨਾਂ ਨੇ। ਇੱਕ ਸੁਪਰੀਮ ਸ਼ਕਤੀ ਨੂੰ ਅਧਿਕਾਰ ਦੇਣ ਅਤੇ ਉਸ ਦੀ ਆਗਿਆ ਦੇ ਪਾਲਨ ਕਰਨ ਦੀ ਵਕਾਲਤ ਕੀਤੀ ਗਈ ਕਿ ਸਾਰੇ ਲੋਕੀ, ਇੱਕ ਸੁਪਰੀਮ ਸ਼ਕਤੀ ਹੋਏਗਾ, ਸਾਰੇ ਲੋਕੀ ਉਸ ਨੂੰ ਅਧਿਕਾਰ ਦੇਣਗੇ ਕਿ ਉਸ ਸ਼ਕਤੀ ਦਾ ਇਸਤੇਮਾਲ ਕਰੇਗਾ ਤੇ ਉਸ ਦੀ ਆਗਿਆ ਦਾ ਪਾਲਨ ਹਰ ਕੋਈ ਕਰੇਗਾ। ਉਸ ਸ਼ਕਤੀ ਨੂੰ ਕੀ ਕਿਹਾ ਗਿਆ? ਰਾਜ ਕਿਹਾ ਗਿਆ। ਅਸੀਂ ਰਾਜ ਕਹਿੰਦੇ ਹਾਂ, ਸਾਡਾ ਦੇਸ਼ ਹੈ। ਯਾਦ ਰੱਖਣਾ, ਪੋਲਿਟਿਕਸ ਦੇ ਵਿੱਚ ਰਾਜ ਦਾ ਮਤਲਬ ਹੁੰਦਾ ਕੰਟਰੀ, ਦੇਸ਼, ਨਾ ਕਿ ਪ੍ਰਾਂਤ। ਜਿੱਦਾਂ ਪੰਜਾਬ ਜਿਹੜਾ ਹੈ ਇੱਕ ਪ੍ਰਾਂਤ ਹੈ, ਰਾਜ ਨਹੀਂ ਹੈ। ਪੋਲੀਟੀਕਲ ਸਾਇੰਸ ਦੇ ਟਰਮ 'ਚ ਇੱਕ ਯੂਨਿਟ ਹੈ, ਇੱਕ ਰਾਜ ਦਾ ਹਿੱਸਾ ਹੈ। ਤੇ ਇਸ ਲਈ ਜਦੋਂ ਰਾਜ ਸ਼ਬਦ ਆਏਗਾ ਪੋਲੀਟੀਕਲ ਸਾਇੰਸ 'ਚ ਤਾਂ ਅਸੀਂ ਉਸ ਨੂੰ ਕੰਟਰੀ ਲੈ ਕੇ ਚੱਲਾਂਗੇ, ਦੇਸ਼ ਲੈ ਕੇ ਚੱਲਾਂਗੇ। ਤੇ ਉਸ ਸ਼ਕਤੀ ਨੂੰ ਕੀ ਕਹਿੰਦੇ ਅਸੀਂ, ਜਿਸ ਸ਼ਕਤੀ ਨੂੰ ਸਾਰੇ ਹੀ ਰੌਲੇ ਰੱਪੇ, ਝਗੜੇ, ਵੰਡ ਆਦਿ ਨੂੰ ਸਹੀ ਕਰਨ ਲਈ ਇੱਕ ਸ਼ਕਤੀ ਦਿੱਤੀ ਗਈ, ਇੱਕ ਸੁਪਰੀਮ ਸ਼ਕਤੀ ਦਿੱਤੀ ਗਈ, ਸੁਪਰੀਮ ਸ਼ਕਤੀ ਨੂੰ ਅਧਿਕਾਰ ਦਿੱਤਾ ਗਿਆ, ਯਾਨੀ ਕਿ ਸੁਪਰੀਮ ਸ਼ਕਤੀ ਦੀ ਰਚਨਾ ਕੀਤੀ ਗਈ ਔਰ ਉਸ ਨੂੰ ਅਧਿਕਾਰ ਦਿੱਤਾ ਗਿਆ ਔਰ ਉਸ ਦੇ ਹੁਕਮਾਂ ਦੀ ਪਾਲਣ ਕਰਨਾ ਸਾਰੇ ਤੇ ਫਰਜ਼ ਬਣਾਇਆ ਗਿਆ, ਇਸ ਲਈ ਦੀ ਵਕਾਲਤ ਕੀਤੀ ਗਈ ਹੈ। ਔਰ ਉਸ ਸ਼ਕਤੀ ਨੂੰ ਜਿਸ ਨੂੰ ਕਿ ਉਹ ਸੁਪਰੀਮ ਸ਼ਕਤੀ ਦਿੱਤੀ ਗਈ ਸੀ, ਜੋ ਅਧਿਕਾਰ ਦਿੱਤਾ ਗਿਆ ਸੀਗਾ, ਉਸ ਸੁਪਰੀਮ ਸ਼ਕਤੀ ਨੂੰ ਰਾਜ ਕਿਹਾ ਜਾਂਦਾ ਹੈ। ਤੇ ਪੋਲਿਟਿਕਸ 'ਚ ਆਪਾਂ ਰਾਜ ਬਾਰੇ ਹੀ ਪੜ੍ਹਦੇ ਹਾਂ, ਰਾਜ ਦੀ ਸ਼ਕਤੀਆਂ ਬਾਰੇ ਪੜ੍ਹਦੇ ਹਾਂ, ਰਾਜ ਦੇ ਜ਼ਰੂਰੀ ਤੱਤ ਬਾਰੇ ਪੜ੍ਹਦੇ ਹਾਂ, ਰਾਜ ਦੇ ਜ਼ਰੂਰੀ ਤੱਤ ਅੱਗੇ ਫਰਦਰ ਸਰਕਾਰ ਬਾਰੇ ਪੜ੍ਹਦੇ ਹਾਂ, ਰੂਲਸ ਰੈਗੂਲੇਸ਼ਨਸ ਬਾਰੇ ਪੜ੍ਹਦੇ ਹਾਂ, ਸੰਵਿਧਾਨ ਬਾਰੇ ਪੜ੍ਹਦੇ ਹਾਂ। ਤੇ ਇਸ ਵਿਸ਼ੇ ਦੇ ਵਿੱਚ, ਠੀਕ ਹੈ, ਅੱਗੇ ਚੱਲਦੇ ਹਾਂ। ਰਾਜਾ ਨੇ ਨਿਯਮ ਅਤੇ ਕਾਨੂੰਨ ਬਣਾ ਕੇ ਸਮਾਜ ਵਿੱਚ ਮਨੁੱਖਾਂ ਦੇ ਵਿਵਹਾਰ ਨੂੰ ਕੰਟਰੋਲ ਕੀਤਾ। ਹੁਣ ਰਾਜਿਆਂ ਦਾ ਕੀ ਕੰਮ ਸੀ ਕਿ ਨਿਯਮ ਬਣਾਉਣਾ, ਕਾਨੂੰਨ ਬਣਾਉਣਾ ਔਰ ਸਮਾਜ ਦੇ ਵਿੱਚ ਲੋਕਾਂ ਦੇ ਵਿਵਹਾਰ ਨੂੰ ਕੰਟਰੋਲ ਕਰਨਾ, ਤਾਂ ਕਿ ਲੋਕੀ ਆਪਣੀ ਮਨਮਰਜ਼ੀ ਨਾ ਕਰ ਸਕਣ, ਕਿਸੇ ਤੇ ਜ਼ੁਲਮ ਜ਼ਬਰ ਨਾ ਹੋਵੇ ਔਰ ਸਾਰੇ ਕੁਝ ਨਿਯਮ ਕਾਨੂੰਨ ਦੇ ਹਿਸਾਬ ਨਾਲ ਹੀ ਚੱਲਣ। ਤਾਂ ਇਹ ਸਾਰਾ ਕੰਮ ਕਿਹਦਾ ਹੈ? ਰਾਜ ਦਾ ਹੈ। ਅਤੇ ਮਨੁੱਖ ਦੇ ਅਧਿਕਾਰ ਅਤੇ ਕਰਤੱਵ ਨਿਸ਼ਚਿਤ ਕੀਤੇ ਗਏ। ਇਸ ਦੇ ਨਾਲ ਨਾਲ ਰਾਜ ਨੇ ਮਨੁੱਖ ਦੇ ਅਧਿਕਾਰ ਤੇ ਕਰਤੱਵ ਨੂੰ ਵੀ ਨਿਸ਼ਚਿਤ ਕੀਤੇ ਗਏ। ਹੁਣ ਆਪਣੇ ਅਧਿਕਾਰ ਹੈਗੇ, ਫੰਡਾਮੈਂਟਲ ਰਾਈਟਸ ਦਾ ਚੈਪਟਰ ਹੈ, ਉਹ ਵੀ ਆਪਾਂ ਪੜ੍ਹਾਂਗੇ। ਫਿਰ ਸਾਡੇ ਕੁਝ ਕਰਤੱਵ ਹੈਗੇ, 11 ਕਰਤੱਵ ਨਿਸ਼ਚਿਤ ਕੀਤੇ ਗਏ ਨੇ ਸੰਵਿਧਾਨ ਦੇ ਵਿੱਚ, ਉਹਦੇ ਬਾਰੇ ਵੀ ਪੜ੍ਹਾਂਗੇ। ਇਹ ਸਾਰਾ ਕੁਝ ਰਾਜਨੀਤੀ ਸ਼ਾਸਤਰ ਦੇ ਵਿੱਚ ਹੀ ਪੜ੍ਹਾਇਆ ਜਾਂਦਾ ਹੈ, ਯਾਦ ਰੱਖਣਾ, politicalscience 'ਚ ਹੀ ਪੜ੍ਹਾਇਆ ਜਾਂਦਾ ਹੈ। ਔਰ ਇਹਨਾਂ ਨਾਲ ਰਿਲੇਟਡ ਕੁਐਸਚਨਸ ਪੁੱਛੇ ਜਾਂਦੇ ਨੇ ਸਰਕਾਰੀ ਨੌਕਰੀਆਂ 'ਚ ਵੀ ਤੇ ਬਾਹਰ ਵੀ, ਆਮ ਵੀ। ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਨੂੰ ਕੌਣ, ਕਿਵੇਂ, ਕਿਹਨੂੰ ਅਸੀਂ ਵੋਟ ਪਾਉਂਦੇ ਹਾਂ, ਬੰਦਾ ਕੌਣ ਹੈ ਜਿਹੜਾ ਸਰਕਾਰ ਚਲਾ ਰਿਹਾ ਹੈ। ਉਹ ਸਾਰੀ ਚੀਜ਼ਾਂ ਆਪਾਂ politicalscience 'ਚ ਪੜ੍ਹਦੇ ਹਾਂ। ਓਕੇ, ਚਲੋ ਅੱਗੇ ਚੱਲਦੇ ਹਾਂ। ਰਾਜ ਨੂੰ ਵਿਵਹਾਰਿਕ ਰੂਪ ਵਿੱਚ ਲਿਆਉਣ ਲਈ ਰਾਜ ਦੇ ਹੀ ਇੱਕ ਮੁੱਖ ਅੰਗ ਸਰਕਾਰ, ਰਾਜ ਦੇ ਅੰਗ ਯਾਨੀ ਕਿ ਐਲੀਮੈਂਟਸ, ਤੱਤ, ਸਰਕਾਰ ਦੁਆਰਾ ਨਿਯਮ ਬਣਾਏ ਗਏ। ਹੁਣ ਇੱਥੇ ਮੈਂ ਤੁਹਾਨੂੰ ਦੱਸ ਦਵਾਂ ਕਿ ਰਾਜ ਦੇ ਚਾਰ ਜ਼ਰੂਰੀ ਤੱਤ ਹੈ। ਇੱਕ ਤਾਂ ਸਰਕਾਰ ਹੋ ਗਿਆ, ਦੂਸਰੀ ਆਬਾਦੀ, ਤੀਸਰੀ ਹੋ ਗਈ ਜਨਸੰਖਿਆ, ਮਤਲਬ ਆਬਾਦੀ ਜਨਸੰਖਿਆ ਇੱਕੋ ਹੀ ਹੈ, ਖੇਤਰ ਹੋ ਗਿਆ, ਇੱਕ ਪ੍ਰਭੂਸੱਤਾ। ਪ੍ਰਭੂਸੱਤਾ ਹੁੰਦਾ ਹੈ ਕਿ ਸਰਵ ਸ਼ਕਤੀਮਾਨ ਕੌਣ ਹੈ, ਠੀਕ ਹੈ। ਸਾਡੇ ਅੱਜ ਦੇ ਰਾਜ ਤੇ ਅੱਜ ਦਾ ਰਾਜ ਜਿਹੜਾ ਡੈਮੋਕ੍ਰੈਟਿਕ ਰਾਜ ਹੈ, ਲੋਕਤੰਤਰੀ ਰਾਜ ਹੈ, ਤੇ ਇਸ ਦੇ ਵਿੱਚ ਲੋਕਾਂ ਦੇ ਕੋਲ ਪ੍ਰਭੂਸੱਤਾ ਹੁੰਦੀ ਹੈ। ਤੇ ਸਰਕਾਰ ਵਿਵਹਾਰਿਕ ਰੂਪ ਵਿੱਚ ਚਲਾਉਣ ਲਈ ਰਾਜ ਦੇ ਕੰਮਕਾਜ ਨੂੰ ਰਾਜ ਦੇ ਹੀ ਇੱਕ ਮੁੱਖ ਅੰਗ ਸਰਕਾਰ ਦੁਆਰਾ ਨਿਯਮ ਬਣਾਏ ਜਾਂਦੇ ਹਨ, ਲਾਗੂ ਕੀਤੇ ਜਾਂਦੇ ਹਨ। ਜੇਕਰ ਕੋਈ ਨਿਯਮ ਦੀ ਉਲੰਘਣਾ ਕਰੇ ਤਾਂ ਉਸ ਲਈ ਸਜ਼ਾ ਦੀ ਤਜਵੀਜ਼ ਕੀਤੀ ਜਾਂਦੀ ਹੈ। ਸਰਕਾਰ ਦੇ ਅੰਗ ਅਲੱਗ-ਅਲੱਗ ਨੂੰ ਇਹ ਕੰਮ ਸੌਂਪਿਆ ਗਿਆ ਹੈ ਔਰ ਉਹ ਵੱਖ-ਵੱਖ ਕੰਮ ਕਰਦੇ ਨੇ। ਬੇਸਿਕਲੀ ਤਿੰਨ ਕੰਮ ਹੈ ਸਰਕਾਰ ਦੇ, ਤਿੰਨ ਅੰਗ ਹਨ, ਕਾਰਜਪਾਲਿਕਾ, ਵਿਧਾਨਪਾਲਿਕਾ, ਨਿਆਂਪਾਲਿਕਾ। ਵਿਧਾਨਪਾਲਿਕਾ ਜਿਹੜਾ ਕਾਨੂੰਨ ਬਣਾਉਂਦਾ ਹੈ, ਵਿਧਾਨਪਾਲਿਕਾ ਕੀ ਹੁੰਦਾ ਹੈ? ਕਾਨੂੰਨ ਬਣਾਉਂਦਾ ਹੈ। ਕਾਰਜਪਾਲਿਕਾ ਕਾਨੂੰਨ ਨੂੰ ਲਾਗੂ ਕਰਦਾ ਹੈ, ਨਿਆਂਪਾਲਿਕਾ ਉਸ ਕਾਨੂੰਨ ਦੇ ਹਿਸਾਬ ਨਾਲ ਫੈਸਲਾ ਦਿੰਦਾ ਹੈ। ਤੇ ਉਹ ਸਾਰੇ ਕੰਮ ਸਰਕਾਰ ਦੇ ਅੰਗ ਕਰਦੇ ਹਨ। ਅੱਗੇ ਪੜ੍ਹਦੇ ਹਾਂ ਇਹਦੇ 'ਚ, ਰਾਜ ਦੀ ਹੋਂਦ ਦੇ ਇਤਿਹਾਸ ਸੰਬੰਧੀ ਵੱਖ-ਵੱਖ ਵਿਦਵਾਨਾਂ ਦੀ ਰਾਏ ਵੱਖਰੀ ਵੱਖਰੀ ਹੈ। ਰਾਜ ਕਿਵੇਂ ਹੋਂਦ ਵਿੱਚ ਆਇਆ, ਉਸ ਦੇ ਲਈ ਵੱਖ-ਵੱਖ ਵਿਦਵਾਨਾਂ ਦੇ ਰਾਏ ਵੱਖ-ਵੱਖ ਹਨ। ਅੱਜ ਦਾ ਜਿਹੜਾ ਰਾਜ ਅਸੀਂ ਦੇਖਦੇ ਹਾਂ, ਇਵੇਂ ਦਾ ਰਾਜ ਨਹੀਂ ਸੀ। ਸਿਰਫ 100-150 ਸਾਲ ਪਹਿਲਾਂ ਬਹੁਤ ਛੋਟੇ-ਛੋਟੇ ਰਾਜ ਸਨ। ਸਾਡੇ ਆਪਣੇ ਦੇਸ਼ 'ਚ ਕੋਈ 650 ਰਾਜ ਸਨ, ਛੋਟੇ-ਛੋਟੇ ਰਾਜ ਸਨ। ਉਹ ਆਪਣੇ ਆਪ ਦੇ ਵਿੱਚ ਪ੍ਰਭੂਸੱਤਾ ਸੰਪੰਨ ਸਨ। ਅੰਗਰੇਜ਼ਾਂ ਨੇ ਬਹੁਤ ਸਾਰੇ ਰਾਜ ਤੇ ਮਿਲਾ ਲਏ ਸੀ ਆਪਣੇ ਨਾਲ, ਪਰ ਬਹੁਤ ਸਾਰੇ ਨਹੀਂ ਮਿਲਾ ਪਾਏ ਸਨ ਤੇ ਉਹਨਾਂ ਕੋਲ ਆਟੋਨੋਮੀ ਸੀ। ਕੁਝ ਸ਼ਕਤੀਆਂ ਅੰਗਰੇਜ਼ਾਂ ਨੂੰ ਦਿੱਤੀਆਂ ਗਈਆਂ ਸੀ, ਅੰਗਰੇਜ਼ੀ ਬ੍ਰਿਟਿਸ਼ ਰਾਜ ਨੂੰ। ਉਸ ਤੋਂ ਪਹਿਲਾਂ ਆਪਾਂ ਜਾਂਦੇ ਹਾਂ, ਵੱਡੇ ਵੱਡੇ ਰਾਜੇ ਹੁੰਦੇ ਸੀਗੇ। ਉਸ ਤੋਂ ਪਹਿਲਾਂ ਜਾਂਦੇ ਆਪਾਂ, ਛੋਟੇ ਛੋਟੇ ਰਾਜੇ ਹੁੰਦੇ ਸਨ। ਉਸ ਤੋਂ ਪਹਿਲਾਂ ਜੇ ਜਾਂਦੇ ਤੇ ਕਬੀਲੇ 'ਚ ਲੋਕ ਰਹਿੰਦੇ ਸਨ। ਉਸ ਤੋਂ ਪਹਿਲਾਂ ਜਾਈਏ ਤੇ ਜੰਗਲਾਂ 'ਚ ਲੋਕ ਰਹਿੰਦੇ ਸਨ। ਤੇ ਇਹ ਅੱਜ ਦੇ ਰਾਜ ਦਾ ਜਿਹੜਾ ਸਰੂਪ ਹੈ, ਉਹ ਕਿਵੇਂ ਹੈ? ਇਹ ਰੂਪ ਜਿਹੜਾ ਹੈ ਅੱਜ ਦਾ, ਉਹ ਕਿਵੇਂ ਆਇਆ? ਉਸ ਦੇ ਲਈ ਰਾਜ ਦੇ ਇਤਿਹਾਸ ਦੇ ਸੰਬੰਧ ਵਿੱਚ ਵੱਖ-ਵੱਖ ਵਿਦਵਾਨਾਂ ਦੀ ਵੱਖ-ਵੱਖ ਰਾਏ ਹੈ, ਵੱਖਰੀ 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 ਰਾਏ। ਇਸ ਦੇ ਵਿੱਚ ਲੌਕ, ਜੌਨ ਲੌਕ, ਹੌਬਸ, ਰੂਸੋ ਰਾਜ ਨੂੰ ਮਨੁੱਖਾਂ ਦੇ ਵਿਚਾਲੇ ਹੋਏ ਸਮਾਜਿਕ ਸਮਝੌਤੇ, ਯਾਨੀ ਕਿ ਸੋਸ਼ਲ ਕੰਟੈਕਟ ਦੁਆਰਾ ਹੋਂਦ ਵਿੱਚ ਆਇਆ ਮੰਨਦੇ। ਇਹ ਵਿਦਵਾਨ ਮੰਨਦੇ ਹਨ ਕਿ ਰਾਜ ਜਿਹੜਾ ਹੈ, ਲੋਕਾਂ ਨੇ ਆਪਸੀ ਕੰਟੈਕਟ ਕਰਕੇ ਰਾਜ ਬਣਾਇਆ। ਹੌਬਸ ਰਾਜ ਤੋਂ ਪਹਿਲਾਂ ਕੁਦਰਤੀ ਅਵਸਥਾ ਮਾੜੀ ਹੋਣ ਦੀ ਗੱਲ ਕਰਦਾ ਹੈ। ਹੌਬਸ ਜਿਹੜਾ ਹੈ, ਇਹ ਕਹਿੰਦੇ ਹਨ ਕਿ ਵੀ ਕੁਦਰਤੀ ਅਵਸਥਾ ਸੀ, ਬੜੀ ਮਾੜੀ ਸੀ ਔਰ ਜਿਸ ਨੂੰ ਝੱਲ ਨਹੀਂ ਸਕਦੇ ਸਨ ਲੋਕ, ਤੇ ਇਸ ਲਈ ਉਹਨਾਂ ਨੇ ਸਮਾਜਿਕ ਸਮਝੌਤੇ ਨਾਲ ਤਾਕਤਵਰ ਰਾਜ ਨੂੰ ਹੋਂਦ ਵਿੱਚ ਲੈ ਕੇ ਆਏ। ਲੌਕ ਨੇ ਮਨੁੱਖ ਦੀ ਤਰਕਸ਼ੀਲਤਾ, ਰੈਸ਼ਨੈਲਿਟੀ ਅਤੇ ਕੁਦਰਤੀ ਅਧਿਕਾਰ ਦੀ ਗੱਲ ਕੀਤੀ ਹੈ ਅਤੇ ਵਿਚਾਰ ਦਿੱਤਾ ਕਿ ਜ਼ਿੰਦਗੀ ਦਾ ਅਧਿਕਾਰ, ਸੁਤੰਤਰਤਾ ਦਾ ਅਧਿਕਾਰ ਤੇ ਜਾਇਦਾਦ, ਯਾਨੀ ਸੰਪਤੀ ਦਾ ਜਿਹੜਾ ਅਧਿਕਾਰ ਹੈ ਅਤੇ ਰੱਖਿਆ ਲਈ, ਇਹਨਾਂ ਚੀਜ਼ਾਂ ਦੀ ਰੱਖਿਆ ਲਈ ਉਹਨਾਂ ਨੇ ਕੀ ਕੀਤਾ? ਰਾਜ ਹੋਂਦ ਵਿੱਚ ਲੈ ਕੇ ਆਏ ਸੋਸ਼ਲ ਕੰਟਰੈਕਟ ਕਰਕੇ। ਉਸ ਤੋਂ ਬਾਅਦ ਰੂਸੋ ਜਿਹੜਾ ਹੈ, ਰੂਸੋ ਗੱਲ ਕਰਦੇ ਹਨ ਜਨਰਲ will ਦੀ, ਆਮ ਇੱਛਾ ਦੀ। ਆਮ ਇੱਛਾ ਦੇ ਰਾਹੀਂ ਉਹਨਾਂ ਨੇ ਕਿਹਾ ਕਿ ਰਾਜ ਜਿਹੜੀ ਹੈ ਹੋਂਦ ਵਿੱਚ ਆਈ, ਯਾਨੀ ਕਿ ਲੋਕਾਂ ਦੀ ਇੱਛਾ ਹੀ ਉਹਨਾਂ ਨੇ ਇਕੱਠ ਹੋ ਕੇ ਇੱਕ ਜਨਰਲ will ਉਹਨਾਂ ਨੇ ਬਣਾਇਆ, ਉਸ ਵਿਲ ਦੇ ਤਹਿਤ ਰਾਜ ਦੀ ਸਥਾਪਨਾ ਕੀਤੀ। ਠੀਕ ਹੈ। ਸਮਾਂ ਬਦਲਣ ਦੇ ਨਾਲ ਸਰਕਾਰ ਅਤੇ ਰਾਜਾਂ ਦੇ ਕੰਮ ਦਾ ਘੇਰਾ ਵੀ ਵਿਸ਼ਾਲ ਹੋ ਗਿਆ। ਪਹਿਲਾਂ ਬਹੁਤ ਘੱਟ ਸੀ, ਇਹ ਵਿਸ਼ਾਲ ਹੋ ਗਿਆ, ਵਸੀਹ ਹੋ ਗਿਆ, ਵੱਡਾ ਹੋ ਗਿਆ ਅਤੇ ਸਮਾਜ ਵਿੱਚ ਮਨੁੱਖ ਦੇ ਵਿਵਹਾਰ ਅਤੇ ਗਤੀਵਿਧੀਆਂ ਉੱਪਰ ਸਿੱਧੇ ਅਤੇ ਅਸਿੱਧੇ ਰੂਪ ਵਿੱਚ ਪ੍ਰਭਾਵ ਪਿਆ। ਸਮੇਂ ਦੇ ਨਾਲ ਨਾਲ ਬਦਲਾਅ ਆਉਣ ਦੇ ਨਾਲ ਬਹੁਤ ਪ੍ਰਭਾਵ ਪਿਆ ਸਿੱਧੇ ਅਸਿੱਧੇ ਰੂਪ ਦੇ ਵਿੱਚ। ਸਮਾਜ ਵਿੱਚ ਮਨੁੱਖ ਦੀ ਜ਼ਿੰਦਗੀ ਨੂੰ ਨਿਰਧਾਰਿਤ ਅਤੇ ਕੰਟਰੋਲ ਕਰਨ ਵਾਲੇ ਤੱਤਾਂ ਅਤੇ ਵਰਤਮਾਨ ਵਿੱਚ ਸਰਕਾਰ ਦੁਆਰਾ ਬਣਾਏ ਜਾਂਦੇ ਅਧਿਕਾਰਾਂ, ਕਰਤੱਵਾਂ ਅਤੇ ਕਾਨੂੰਨ ਦਾ ਅਧਿਐਨ ਕਰਨ ਲਈ ਰਾਜਨੀਤੀ ਵਿਗਿਆਨ ਦਾ ਵਿਸ਼ਾ ਪੜ੍ਹਨਾ ਜ਼ਰੂਰੀ। ਇਸ ਲਈ ਅੱਜ ਜਿਹੜਾ ਇੰਨਾ ਸਾਰਾ ਕੰਮ ਹੋ ਗਿਆ ਹੈ, ਇੰਨਾ ਸਾਰਾ ਕੰਮ ਸਰਕਾਰਾਂ ਕਰਦੀਆਂ ਨੇ, ਤੇ ਉਸ ਦੇ ਲਈ ਸਾਨੂੰ ਰਾਜਨੀਤੀ ਸ਼ਾਸਤਰ ਨੂੰ ਪੜ੍ਹਨਾ ਬੜਾ ਜ਼ਰੂਰੀ ਹੈ।
ਇਹ ਜੌਨ ਲੌਕ ਦੀ ਫੋਟੋ ਹੈ, ਤੁਸੀਂ ਦੇਖ ਲਓ। ਇਹ ਗੂਗਲ ਤੇ ਵੀ ਅਵੇਲੇਬਲ ਹੈ, ਤੁਸੀਂ ਉੱਥੋਂ ਵੀ ਦੇਖ ਸਕਦੇ ਹੋ। ਇਹ ਜੇ ਜੇ ਰੂਸੋ ਹਨ ਤੇ ਇਹ ਥਾਮਸ ਹੌਬਸ ਹਨ। ਤੇ ਇਹ ਸੀ ਇੱਕ ਇੰਟਰੋਡਕਸ਼ਨ ਕਿ ਕਿਸ ਤਰ੍ਹਾਂ ਰਾਜਨੀਤੀ ਸ਼ਾਸਤਰ ਨੂੰ ਪੜ੍ਹ ਕੇ ਆਪਾਂ ਰਾਜ ਬਾਰੇ ਜਾਣਦੇ ਹਾਂ ਕਿ ਰਾਜ ਕਿਵੇਂ ਹੋਂਦ ਵਿੱਚ ਆਇਆ ਤੇ ਰਾਜ ਦੇ ਕਰਤੱਵ ਤੇ ਅਧਿਕਾਰ ਕਿੰਨੇ ਵੱਧ ਗਏ ਨੇ, ਰਾਜ ਕਿੰਨੇ ਸਾਰੇ ਕੰਮ ਕਰਦਾ ਹੈ, ਰਾਜ ਕਿਵੇਂ ਜਿਹੜਾ ਹੈ ਅਲੱਗ-ਅਲੱਗ ਅੰਗਾਂ ਰਾਹੀਂ ਆਪਣੇ ਅਲੱਗ-ਅਲੱਗ ਚੀਜ਼ਾਂ ਨੂੰ ਕੰਟਰੋਲ ਕਰਕੇ ਸਮਾਜ ਦੇ ਵਿੱਚ ਸ਼ਾਂਤੀ, ਇੱਕ ਅੱਛਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਇਸ ਦੇ ਨਾਲ ਆਪਾਂ ਤਿੰਨੇ ਕੰਟਰੈਕਚੁਅਲਿਸਟ ਦੇ ਵਿਚਾਰ ਪੜ੍ਹੇ ਤੇ ਇਹ ਸਨ ਇੱਕ ਇੰਟਰੋਡਕਸ਼ਨ ਰਾਜਨੀਤੀ ਸ਼ਾਸਤਰ ਦਾ। ਵੀਡੀਓ ਵੱਡਾ ਹੋ ਰਿਹਾ, ਤੁਹਾਨੂੰ ਦੇਖਣ ਦੇ ਵਿੱਚ ਵੀ ਵਧੀਆ ਨਹੀਂ ਲੱਗੇਗਾ, ਤੇ ਇਸ ਲਈ ਜਿਹੜਾ ਸ਼ਾਬਦਿਕ ਅਰਥ ਔਰ ਬਾਕੀ ਰਾਜਨੀਤੀ ਸ਼ਾਸਤਰ ਦੇ ਅਰਥ ਬਾਰੇ ਅਸੀਂ ਅਗਲੀ ਵੀਡੀਓ 'ਚ ਪੜ੍ਹਾਂਗੇ। ਇਹ ਇੰਟਰੋਡਕਸ਼ਨ ਹੈ ਪਹਿਲੇ ਚੈਪਟਰ ਦਾ। ਤੇ ਮਿਲਦੇ ਹਾਂ ਅਗਲੇ ਵੀਡੀਓ 'ਚ। Till then, take care, bye bye, thank you.